ਤੋਂ ਪਰ ਪ੍ਰਵਾਨ ਕੀਤੀ ਮੰਨ ਇਹ ਜੀ ਸਾਡੇ ਚੌਂਕੀ ਇਨਚਾਰਜ ਐਸ.ਆਈ. ਨਵਦੀਪ ਕੋਰ ਇਨਚਾਰਜ ਚੌਂਕੀ ਗੁਰਵੱਟੀ ਇਹਨਾਂ ਨੂੰ ਤਰਾ ਮਿਲੇ ਸੀ ਕਿ ਇਹ ਦੋ ਲੇਡਿਸ ਜਿਹੜੀਆਂ ਰੁਪੀ ਚੰਨਾ ਦੇ ਰਹਿਣ ਵਾਲੇ ਨੇ ਤੇ ਨਾਲ ਇੱਕ ਇਹਨਾਂ ਦੇ ਜਿਹੜਾ ਮੇਲ ਹੈ ਜਗਰਾਜ ਸਿੰਘ ਉਹ ਪਿੰਡ ਬਾਗੜੀ ਦਾ ਰਹਿਣ ਵਾਲਾ ਇਹ ਨਸ਼ਾ ਵੇਚੰਦਾ ਕੰਮ ਕਰਦੇ ਨੇ ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਤਲਾਸ਼ੀ ਲਈ ਗਈ ਤਾਂ ਇਹਨਾਂ ਪਾਸੋਂ ਜਿਹੜਾ ਹੈਗਾ ਨਸ਼ੀਲਾ ਪਾਊਡਰ ਬਰਾਮਦ ਹੋਇਆ ਇਹਦੇ ਤੇ ਐਸੇ ਪੱਚਾ ਦਰਜ ਕਰਕੇ ਇਹ ਕਾਰਬਨ ਮਿਚ ਲੈਂਦੀ ਹੈ ਲੇਡੀਜ਼ ਤੋਂ 5-5 ਗ੍ਰਾਮ ਬਰਾਬਰ ਹੋਇਆ ਜੀ ਤੇ ਜਿਹੜਾ ਹੈਗਾ ਮੇਲ ਬੰਦਾ ਉਹਦੇ ਕੋਲੋਂ 13 ਗ੍ਰਾਮ ਟੋਟਲ 13 ਗ੍ਰਾਮ ਬਰਾਬਰ ਹੋਏ ਇਹ ਦੋਨੋਂ ਭੈਣਾਂ ਦਿੱਤੇ ਜਾਂਦੇ ਨੇ ਜੀ ਤੇ ਜਿਹੜੇ ਜਿਹੜਾ ਮੁੰਡਾ ਹੈਗਾ ਮੇਲ ਉਹ ਇੱਕ ਨਾਲ ਜੋ ਮੇਲੀ ਹੈ ਜਿਹੜੀ ਲੱਛਣੀ ਉਹਦਾ ਜਵਾਈ ਹੋ ਇਸ ਲਈ ਕਾਫੀ ਟਾਈਮ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਹੇ ਨੇ ਇਹਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਜਿਹੜੇ ਹੈਗੇ 2-2 3-3 ਮੁਕੱਦਮੇ ਦਸਾ ਦੇ ਚੰਦੇ ਐਨਡੀਪੀ ਇਸ ਤੇ ਕਰਦੇ ਇਹਦੇ ਵਿੱਚ ਅਸੀਂ ਤਿੰਨਾਂ ਦੇ ਖਿਲਾਫ ਕਦਮਾ ਦਰਜ ਕੀਤਾ ਜੀ ਐਨਡੀਪੀ ਇਸ ਦੇ ਤਹਿਤ ਔਰ ਇਹਨਾਂ ਨੂੰ ਮਾਨਦੋਗ ਅਦਾਲਤ ਵਿੱਚ ਪੇਸ਼ ਕਰਾਂਗੇ ਔਰ ਮਾਨਦ ਹਾਸਲ ਕਰਾਂਗੇ ਔਰ ਬਰੀਕੀ ਨਾਲ ਇਹਨਾਂ ਦੀ ਪੁੱਛਕਿਛ ਕਰਾਂਗੇ ਇਹ ਕਿਥੋਂ ਲੈ ਕੇ ਆਉਂਦੇ ਨੇ ਕਿਉਂ ਨੂੰ ਵੇਚਦੇ ਨੇ ਤੇ ਹੋਰ ਇਹਨਾਂ ਦੇ ਨਾਲ ਕੌਣ-ਕੌਣ ਜਿਹੜਾ ਹੈਗਾ ਇਹ ਕੱਪ ਦੇ ਵਿੱਚ ਦਾ ਹੈਗਾ ਸੁਰੱਖਿਤੀ ਦੀ ਵੀ ਹੈਗੀ ਉਹਦੇ ਖਿਲਾਫ ਕਰਦੇ ਨਿਸ਼ਾਨੀ ਦੇ ਇਹਨਾਂ ਦੀ ਜੀਤੀ ਇਸ ਇਨਫੋਰਮੇਸ਼ਨ ਦੇ ਕੰਮ ਕੰਮੇ ਦੇ ਪੱਤਰ ਦੇ ਇਹਨਾਂ ਦੇ 2-2 3-3 ਪਰਚੇ ਦਰਜ ਨੇ ਕੋਈ ਬਾਕੀ ਹੋਰ ਵੀ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹ ਹੋਰ ਇਹਨਾਂ ਦਾ ਕੀ ਬੈਕਗ੍ਰਾਉਂਡ ਹੈਗਾ ਜਾਂ ਕਿੱਥੋਂ ਲੈ ਕੇ ਆਉਂਦੇ ਨੇ ਉਹ ਪੱਖੋਂ ਤਫਤੀਸ਼ ਅਸੀਂ ਜੀ ਬੁੱਕ ਕਰ ਰਹੇ ਹਾਂ ਉਮਰ ਕਿੰਨੀ ਹੈ ਜੀ ਉਹਦੀ ਉਮਰ 25 ਸਾਲ ਦੇ ਕਰੀਬ ਹੈ ਜੀ ਤੇ ਲੇਡੀਜ਼ ਦੀ ਉਮਰ ਹੈ ਜੀ 50-55 ਸਾਲ ਦੇ ਕਰੀਬ